ਲਓ ਜੀ, ਬੁਲਾ ਦਿਓ ਜੈਕਾਰਾ ਫਿਰ।
ਬੋਲੇ ਸੋ ਨਿਹਾਲ। ਵਾਹਿਗੁਰੂ।
ਲਓ ਜੀ, ਗੁੱਡ ਮਾਰਨਿੰਗ ਦੋਸਤੋ, ਅਸੀਂ ਹੁਣ ਚੱਲੇ ਹਾਂ। ਡਰਾਈਵਰ ਸਾਹਿਬ ਹੈ ਨਹੀਂ।
ਇਹ ਹਾਈ ਨਹੀਂ ਤੇਰੀ ਮਾਂ ਨੂੰ, ਮੈਂ ਤਾਂ ਫਰਿੱਜ ਚ ਪਈ ਆ।
ਬਲੌਕ ਬਣ ਰਿਹਾ ਤੁਹਾਡਾ। ਹਾਂਜੀ ਜੀਵਨ ਜੀ, ਲਾਈ ਨਾ ਜੀ ਭਰਾ ਨਾਲ ਮੈਨੂੰ ਤੁਹਾਡੀ ਫੋਟੋ ਕੱਟ ਦੇਣੀ ਆ, ਤੁਸੀਂ ਹਨੇਰੇ 'ਚ ਬੈਠੇ ਹੋ।
ਉਹ ਮੁੰਡਾ ਜਿਹੜਾ ਸੱਦਣ ਗਿਆ ਸੀ, ਕਿਹਨੂੰ ਲੈਣ ਗਿਆ ਸੀ ਉਹ?
ਆਹ ਸਾਡੀ ਨਲੀ ਮਾਰ ਆਈ, ਇਹਨੂੰ ਬਹੁਤ ਠੰਡ ਲੱਗਦੀ ਆ।
ਆ ਇੱਥੇ ਬਹਿ ਲੈ ਕੋਈ।
ਉਹ ਹੈਗਾ, ਮੈਂ ਆਉਣਾ ਇੱਥੇ ਹੀ ਆਜੂ। ਬਾਬਾ ਨਹੀਂ ਕਮਾਦਾ। ਹਾਂ ਹਾਂ, ਫੋਟੋ ਸਮਾਰ ਕੇ ਖਿੱਚ ਲੈ ਭਾਈ।
ਹਾਂਜੀ, ਕਿੱਥੇ ਚੱਲੇ ਜੀ ਫਿਰ ਸਰਦਾਰ ਜੀ ਤੁਸੀਂ?
ਅੰਮ੍ਰਿਤਸਰ ਸਾਹਿਬ।
ਠੀਕ ਹੈ ਜੀ। ਹਾਂਜੀ ਬੇਬੀ।
ਕੋਈ ਪ੍ਰੂਫ ਮੂਹਰੇ ਆ ਮੁੰਡਾ, ਕੋਈ ਪ੍ਰੂਫ ਲੱਗਣਾ ਕੋਈ।
ਆਹ ਸਾਡੇ ਕੰਡਕਟਰ ਸਾਹਿਬ ਆ ਜੀ, ਕਾਲਾ ਜੀ।
ਹੋਰ ਮਗਰ ਬਾਹਲਾ ਬਸ ਕੋਈ ਲੋਟ ਆ, ਉੱਥੇ ਇਕੱਠੇ ਬੈਠੇ ਸਾਰੇ।
ਕੋਈ ਨਹੀਂ,
ਉਹ ਮੋਰੇ ਬਾਬਾ ਟੋਲ ਪਲਾਜ਼ੇ ਤੇ ਪਰਵਾਹ ਵੀ ਨਾ ਪਏਗਾ।
ਮੈਂ ਨਹੀਂ ਜਾਣਾ ਯਾਰ, ਅਸੀਂ ਜਾਣਾ ਅੱਜ ਆਵਾਂਗੇ ਛੇ ਤਰੀਕ ਨੂੰ। ਛੇ ਤਰੀਕ ਨੂੰ ਸਾਡਾ ਅੰਮ੍ਰਿਤਸਰ ਪ੍ਰੋਗਰਾਮ ਆ, ਉਧਰ ਆਵਾਂਗੇ। ਹਾਂਜੀ।
ਠੀਕ ਹੈ ਜੀ, ਠੀਕ ਹੈ।
ਲੈ ਤੁਹਾਨੂੰ ਫੇਰ ਉੱਥੇ ਰੋਲ ਰਲ ਕੇ ਫਿਰ ਲੱਭ ਲਾਂਗੇ ਵਿਆਹ ਬੰਦੇ ਹੀ ਛੱਡਣ ਵਾਲਾ। ਇਹ ਵੀਡੀਓ ਪ੍ਰੂਫ ਆਪਣੇ ਕੋਲੇ ਜੀ, ਕਈ ਵਾਰੀ ਕੋਈ ਰੋਲ ਗਿਆ ਉੱਥੇ, ਪਰ ਆਪਾਂ ਲੱਭ ਸਕਦੇ ਹਾਂ। ਹਾਂਜੀ ਹਾਂਜੀ ਹਾਂਜੀ। ਦੇਖੀ ਪੁੱਤ, ਆਹ ਓਕੇ ਬੈਠੇ ਆ ਨਾ ਬਈ, ਤੁਸੀਂ ਮੂਹਰੇ ਹੋ ਤੇ ਸਿਰ ਤੋਂ ਨਾ, ਉੱਥੇ ਸੀਟ ਹੈਗੀ ਵਾਲੇ।
ਨਹੀਂ ਵੀਰੇ, ਬਸ ਅਸੀਂ ਤਾਂ ਲੋਟ ਆ ਇੰਨਾ ਇੰਨਾ ਦਾ ਔਖਾ ਗਾ ਇਹਨਾਂ ਤੋਂ ਉਧਰ ਨਾ ਸੀ ਤੋਂ ਬੈਠਾ ਨਾ ਮੁੰਡੇ ਨਾਲ ਮੈਨੂੰ ਵਿਚਾਰੇ।
ਗਾਹਕ ਨਹੀਂ ਖੜੇ ਅੰਮ੍ਰਿਤਸਰ ਜਾਣੇ, ਜਾਣਾ ਹੀ ਜਾਣਾ। ਬੁਲਾਓ ਜੀ ਫਤਿਹ ਮੜਾ ਜੀ ਯਾਤਰੀ ਸਾਡੇ, ਸੌਰੀ, ਕੋਈ ਨਹੀਂ ਤਾਂ ਆਪਾਂ ਕਰ ਲੈਂਦੇ ਫਤਿਹ ਜੀ, ਜੈਲਾ ਯਾਤਰੀ। ਤੇ ਅਸੀਂ ਤਾਂ ਜਾਣਦੇ ਹੋ ਤੁਸੀਂ ਗੁਰਤੇਜ ਸਿੰਘ। ਹੂੰ ਹੂੰ।